ਇਹ ਬੀਜੇਪੀ ਨੇ ਪ੍ਰੋਪਗੈਂਡਾ ਬਣਾਇਆ ਵਾ, ਜਿਹੜੀ ਵੀ ਪਾਰਟੀ ਉਹਦੇ ਖਿਲਾਫ ਆਵਾਜ਼ ਚੁੱਕਦੀ ਏ, ਉਹ ਤੇ ਈਡੀ ਪਵਾ ਦੋ, ਜੇਲ੍ਹ 'ਚ ਭੇਜ ਦਿਓ। ਇਹ ਉਹਦੇ ਖਿਲਾਫ ਹੁਣ ਜਿਹੜੀ ਜੱਗ ਜ਼ਾਹਿਰ ਹੋ ਚੁੱਕੀ ਗੱਲ, ਹੁਣ ਲੋਕੀ ਸਮਝ ਗਏ ਨੇ ਸਾਰੀਆਂ ਬੀਜੇਪੀ ਦੀ ਚਾਲਾਂ ਨੂੰ, ਈਡੀ ਨੂੰ ਸਮਝ ਗਏ ਆ। ਜਿਹੜੇ ਕਿ ਅੱਜ ਕੱਲ੍ਹ ਦੇਖਦੇ ਪਏ ਉਹ ਸਮਾਜਿਕ ਤੱਤਵ ਜਿਹੜੇ ਨਸ਼ਾ ਵੇਚਦੇ ਆ, ਹੋਰ ਗਲਤ ਕੰਮ ਕਰਦੇ ਆ, 3 ਮਹੀਨੇ 4 ਮਹੀਨੇ ਕੋਠੀ ਪਾ ਲੈਂਦੇ ਆ, ਗੱਡੀਆਂ ਲੈ ਲੈਂਦੇ ਆ, ਸ਼ੋਅਕਾਰ ਬਣ ਜਾਂਦੇ ਆ, ਉਹਨਾਂ ਨੂੰ ਈਡੀ ਕਦੀ ਪੁੱਛਦੀ ਤੁਹਾਡੇ ਪੈਸੇ ਕਿੱਥੋਂ ਆਏ? ਤੇ ਜਿਹੜੇ ਕਿ ਇਹੋ ਜਿਹੇ ਸੁਪਰੀਮੋ ਲੀਡਰ ਹੁੰਦੇ ਨੇ, ਬਿਲਕੁਲ ਮਤਲਬ ਇਮਾਨਦਾਰ ਹੁੰਦੇ ਆ, ਉਹਨਾਂ ਨੂੰ ਝੱਟ ਈਡੀ ਪੈ ਜਾਂਦੀ ਹੈ।
ਜਿਸ ਤਰ੍ਹਾਂ ਹੀ ਕਹਿੰਦੇ ਹਾਏ ਓ ਰੱਬਾ, ਹਾਏ ਓ ਰੱਬਾ, ਬੀਜੇਪੀ ਦੇ ਅੰਦਰ ਇਹ ਆ ਗਈ ਹਾਏ ਓ ਰੱਬਾ, ਕੇਜਰੀਵਾਲ ਨੇ ਪਤਾ ਨਹੀਂ ਕੀ ਕਰ ਦੇਣਾ। ਇੱਕ ਕੇਜਰੀਵਾਲ ਅੱਜ ਬੰਦ ਕੀਤਾ, ਹਜ਼ਾਰਾਂ ਕਰੋੜਾਂ ਕੇਜਰੀਵਾਲ ਅੱਜ ਜਨਮ ਲੈ ਚੁੱਕੇ ਨੇ। ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਸੀ, ਪਰ ਉਹ ਖੁਦ ਅੱਜ ਕੇਜਰੀਵਾਲ ਬਣ ਗਏ ਨੇ।
ਜਿਹੜਾ ਅਨਿਆਏ ਦੇਸ਼ ਦੇ ਵਿੱਚ ਦਿਨ ਬ ਦਿਨ ਵੱਧਦਾ ਜਾ ਰਿਹਾ, ਜਿਹੜੀ ਆਵਾਜ਼ ਜਿਹੜੀ ਹੈ ਇਨਸਾਫ ਲਈ ਚੁੱਕੀ ਜਾਂਦੀ, ਉਹ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਗੌਰਮੈਂਟ ਵੱਲੋਂ। ਕਿਸੇ ਨਾ ਕਿਸੇ ਬਹਾਨੇ ਉਹਨੂੰ ਦਬਾਅ ਪਾਇਆ ਜਾਂਦਾ ਕਿ ਉਹ ਆਵਾਜ਼ ਜਿਹੜੀ ਦੱਬੀ ਜਾਏ।
ਜਿਹੜਾ Arvind Kejriwal ਹੈ, ਇੱਕ ਲਹਿਰ ਹੈ ਸੱਚਾਈ ਦੀ। ਅਗਰ ਇਹ ਲਹਿਰ ਨੂੰ ਵਧਣ ਨਾ ਦਿੱਤਾ ਗਿਆ ਤੇ ਆਉਣ ਵਾਲਾ ਭਵਿੱਖ ਜਿਹੜਾ ਦੇਸ਼ ਦਾ ਉਹ ਬਹੁਤ ਮਾੜਾ ਹੋਏਗਾ।
ਖੜੇ ਆ ਚਲੇਸ਼ਵਰ ਧਾਮ ਦੇ ਮੰਦਰ। ਸੋ ਪੁਰਾਤਨ ਮੰਦਰ ਹੈ ਤੇ ਅੱਜ ਤਸਵੀਰਾਂ ਵੀ ਦਿਖਾਵਾਂਗੇ ਕਿ ਤੁੱਲੀ ਪਰਿਵਾਰ ਆਮ ਪਾਰਟੀ ਦੀ ਸਾਰੀ ਜਿਹੜੀ ਏ ਟੀਮ ਇੱਥੇ ਖੜੀ ਏ ਤੇ ਉਹਨਾਂ ਨੇ ਪ੍ਰਣ ਲਿਆ ਏ। ਕਿੱਦਣ ਤੋਂ ਸੁਪਰੀਮੋ ਜਿਹੜੇ ਨੇ ਫੜੇ ਗਏ ਨੇ, ਉਦਣ ਤੋਂ ਹੀ ਜਿਹੜਾ ਏ ਇਹਨਾਂ ਨੇ ਪ੍ਰਣ ਕੀਤਾ ਏ ਕਿ ਚੱਪਲ ਨਹੀਂ ਪਾਣੀ, ਸੈਂਡਲ ਨਹੀਂ ਪਾਣੇ ਤੇ ਬੂਟ ਨਹੀਂ ਪਾਣੇ। ਅੱਜ ਉਹਨਾਂ ਨੇ ਹਵਨ ਯੱਗ ਵੀ ਕਰਵਾਇਆ ਚਲੇਸ਼ਵਰ ਧਾਮ ਦੇ ਮੰਦਿਰ ਦੇ ਵਿੱਚ ਤੇ ਨਾਲ ਦੀ ਨਾਲ ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਹੈ ਰਿਹਾ ਹੋਣਾ ਚਾਹੀਦਾ। ਸੁਪਰੀਮੋ Arvind Kejriwal ਜੀ, ਉਹਨਾਂ ਦੀ ਲੰਬੀ ਉਮਰ ਵਾਸਤੇ ਤੇ ਉਹਨਾਂ ਦੀ ਰਿਹਾਈ ਵਾਸਤੇ ਜਿਹੜੀ ਹੈ ਇਹ ਪ੍ਰਣ ਕੀਤਾ ਹੈ। ਰਕੇਸ਼ ਕੁਮਾਰ ਤੁੱਲੀ ਬਟਾਲੇ ਤੋਂ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ, ਸਾਰੀ ਦੀ ਸਾਰੀ ਸਮੁੱਚੀ ਟੀਮ ਜਿਹੜੀ ਹੈ ਇੱਥੇ ਖੜੀ ਹੈ, ਚਟਾਨ ਵਾਂਗ ਉਹਨਾਂ ਦੇ ਨਾਲ ਖੜੀ ਹੈ। ਘਰ ਘਰ ਕੇਜਰੀਵਾਲ ਉਹਨਾਂ ਵੱਲੋਂ ਕਹਿਣਾ ਗਿਆ ਹੈ। ਆਪਾਂ ਗੱਲਬਾਤ ਵੀ ਕਰਦੇ ਹਾਂ, ਕੀ ਕਹਿਣਾ ਦਾ। ਜੈ ਸ਼ੰਕਰ ਜੀ।
ਜੈ ਭੋਲੇ ਸ਼ੰਕਰ ਜੀ।
ਕੀ ਨਾਮ ਜੇ?
ਮੇਰਾ ਨਾਂ ਰਕੇਸ਼ ਕੁਮਾਰ ਤੁੱਲੀ।
ਤੁੱਲੀ ਸਾਹਿਬ, ਕਿੱਦਾਂ ਦੇਖਦੇ ਹੋ ਕਿ ਜਿੱਦਣ ਤੋਂ ਹੀ ਉਹਨਾਂ ਦੀ ਜਿਹੜੀ ਅਰੈਸਟ ਹੋਈ ਹੈ, ਉਦੋਂ ਤੋਂ ਤੁਸੀਂ ਇੱਕ ਪ੍ਰਣ ਕੀਤਾ ਹੈ, ਨੰਗੇ ਪੈਰੀ ਬੂਟ ਨਹੀਂ ਪਾਣੇ, ਸੈਂਡਲ ਨਹੀਂ ਪਾਣੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਆ, ਜਿੰਨੀ ਦੇਰ ਤੱਕ ਮੇਰੇ ਸੁਪਰੀਮੋ ਸ਼੍ਰੀ Arvind Kejriwal ਸਾਹਿਬ ਜੇਲ੍ਹ ਤੋਂ ਰਿਹਾ ਨਹੀਂ ਹੁੰਦੇ ਜੀ, ਉਨੀ ਦੇਰ ਤੱਕ ਨਾ ਸੈਂਡਲ, ਨਾ ਚੱਪਲ, ਨਾ ਮੈਂ ਜੁੱਤਾ ਪਾਉਂਗਾ
ਜੀ।
ਤੇ ਮੈਂ ਆਪਣੀ ਭੈਣ ਸੁਨੀਤਾ ਕੇਜਰੀਵਾਲ ਸਾਹਿਬ ਦੇ 24 ਘੰਟੇ ਆਪਾਂ ਉਹਦੇ ਨਾਲ ਖੜੇ ਆ ਤੇ ਅਸੀਂ ਉਹਨਾਂ ਦੀ ਵੀ ਚੰਗੀ ਸਿਹਤ ਮੰਗਦੇ ਆ।
ਸੋ ਅੱਜ ਹਵਨ ਜੱਗ ਵੀ ਕਰਾਇਆ ਗਿਆ, ਕੀ ਪ੍ਰਣ ਕੀਤਾ ਗਿਆ? ਹੋਰ ਵੀ ਕਹਿੰਦੇ ਕਿ ਨਾਲ ਕਿਹਾ ਗਿਆ ਕਿ ਆਪਾਂ ਵਰਤ ਵੀ ਰੱਖਿਆ ਜਾਊਗਾ, ਕੀ ਕਹਿਣਾ ਚਾਹੁੰਦੇ?
ਅੱਜ ਸਾਰੀ ਮੇਰੀ ਜਿੰਨੀ ਮੇਰੀ ਟੀਮ ਆ, ਆਮ ਪਾਰਟੀ ਦੇ ਵਲੰਟੀਅਰ ਸਾਹਿਬਾਨ ਨੇ, ਸਾਰੇ ਆਪਾਂ ਸਵੇਰੇ 4 ਵਜੇ ਦੇ ਇੱਥੇ ਆਪਾਂ ਸ਼੍ਰੀ ਅਚਲ ਸਾਹਿਬ ਭੋਲੇ ਸ਼ੰਕਰ ਜੀ ਮਹਾਰਾਜ ਜੀ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਆਏ ਹੋਏ ਆ ਤੇ ਆਪਾਂ ਸਵੇਰ ਮਹਾਜੱਗ ਵੀ ਕਰਵਾਇਆ ਗਿਆ ਵਾ। ਇਸੇ ਕਰਕੇ ਕਰਵਾਇਆ ਗਿਆ ਵਾ ਕਿ ਸਾਡੇ ਜਿਹੜੇ ਸੁਪਰੀਮੋ ਸ਼੍ਰੀ Arvind Kejriwal ਸਾਹਿਬ ਨੇ, ਉਹਨਾਂ ਦੀ ਚੰਗੀ ਸਿਹਤ ਵਾਸਤੇ ਤੇ ਉਹਨਾਂ ਦੀ ਛੇਤੀ ਤੋਂ ਛੇਤੀ ਰਿਹਾਈ ਹੋਏ।
ਸੋ ਟੀਮ ਸਾਰੀ ਨਾਲ ਖੜੀ ਏ?
ਟੀਮ ਸਾਰੀ ਨਾਲ ਖੜੀ, ਸਵੇਰੇ 4 ਵਜੇ ਤੇ ਆਪਾਂ ਆਏ।
ਸੋ ਅਗਲਾ ਪ੍ਰਣ ਕੀ ਹੋਏਗਾ? ਤੁਸੀਂ ਤਾਂ ਕਹਿ ਦਿੱਤਾ ਕਿ ਵਰਤ ਵੀ ਰੱਖਿਆ ਜਾਊ, ਵਰਤ ਕਿੰਨੀ ਦੇਰ ਰੱਖਿਆ ਜਾਊਗਾ?
ਵਰਤ ਆਪਾਂ ਸਵੇਰ ਤੋਂ ਲੈ ਕੇ ਤੇ ਸ਼ਾਮ ਤੱਕ ਰੱਖਿਆ, ਇੱਕ ਦਿਨ ਦਾ ਵਰਤ।
ਤੁਹਾਡੇ ਵੱਲੋਂ, ਸਾਰੀ ਟੀਮ ਵੱਲੋਂ ਰੱਖਿਆ ਜਾਊ?
ਸਾਰੀ ਟੀਮ ਵੱਲੋਂ, ਸਾਰੀ ਟੀਮ ਨੇ ਵਰਤ ਰੱਖਿਆ ਵਾ। ਸਾਡੀ ਬਟਾਲੇ ਦੀ ਜਿੰਨੀ ਸਮੁੱਚੀ ਟੀਮ ਹੈ ਨਾ ਆਮ ਆਦਮੀ ਪਾਰਟੀ ਦੀ, ਸਾਰਿਆਂ ਹੀ ਸਵੇਰ ਦਾ ਵਰਤ ਰੱਖਿਆ ਵਾ, ਇੱਕ ਦਿਨ ਦਾ ਵਰਤ ਰੱਖਿਆ ਵਾ। ਆਪਾਂ ਸ਼ਾਮ ਤੱਕ ਅੰਨ ਗ੍ਰਹਿਣ ਨਹੀਂ ਕਰਨਾ।
ਸੋ ਹੋਰ ਵੀ ਮੈਂਬਰ ਮੌਜੂਦ ਨੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ, ਕੀ ਕਹਿਣਾ। ਸੋ ਨਮਸਕਾਰ ਭਾਈ, ਕੀ ਨਾਮ ਜੀ?
ਅਰੁਣ ਸੋਨੀ।
ਅਰੁਣ ਜੀ, ਕਿੱਦਾਂ ਦੇਖਦੇ ਹੋ ਸਮੁੱਚੀ ਟੀਮ ਸਵੇਰੇ 4 ਵਜੇ ਤੋਂ ਆਣ ਕੇ ਇੱਥੇ ਨਤਮਸਤਕ ਹੋਈ ਹੈ ਤੇ ਨਾਲ ਦੀ ਨਾਲ ਹਵਨ ਜੱਗ ਵੀ ਕੀਤਾ ਤੇ ਪ੍ਰਣ ਕੀਤਾ ਗਿਆ ਕਿ ਆਪਾਂ ਇੱਕ ਦਿਨ ਦਾ ਪੂਰਾ ਵਰਤ ਰੱਖਿਆ ਜਾਏਗਾ?
ਦੇਖੋ ਜੀ, ਇਹ ਜਿਹੜਾ ਪ੍ਰਣ ਹੈ ਪੂਰੀ ਟੀਮ ਵੱਲੋਂ ਆ। ਸਾਡੇ ਰਕੇਸ਼ ਕੁਮਾਰ ਤੁੱਲੀ ਜੀ ਨੇ ਹਵਨ ਯੱਗ ਵੀ ਕਰਵਾਇਆ, ਪੂਰੀ ਟੀਮ ਨੂੰ ਨਾਲ ਲੈ ਕੇ ਪੂਰੀ ਟੀਮ ਇੱਥੇ ਨਤਮਸਤਕ ਹੋਈ ਹੈ।
ਜੀ।
ਇਸ ਹਵਨ ਦਾ ਮੇਨ ਜਿਹੜਾ ਕਾਰਨ ਆ, ਉਹ ਇਹੋ ਹੀ ਹੈ ਕਿ ਜਿਹੜਾ ਅਨਿਆਏ ਦੇਸ਼ ਦੇ ਵਿੱਚ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ, ਜਿਹੜੀ ਆਵਾਜ਼ ਜਿਹੜੀ ਹੈ ਇਨਸਾਫ ਲਈ ਚੁੱਕੀ ਜਾਂਦੀ, ਉਹ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਗੌਰਮੈਂਟ ਵੱਲੋਂ। ਕਿਸੇ ਨਾ ਕਿਸੇ ਬਹਾਨੇ ਉਹਨੂੰ ਦਬਾਅ ਪਾਇਆ ਜਾਂਦਾ ਕਿ ਉਹ ਆਵਾਜ਼ ਜਿਹੜੀ ਦੱਬੀ ਜਾਏ। ਪਰ ਜੇ ਅਸੀਂ ਇਤਿਹਾਸ ਫੋਲ ਕੇ ਵੇਖੀਏ ਕਿ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਹੋਣਾਂ ਨੂੰ ਜੇਲ੍ਹ 'ਚ ਪਾਇਆ ਗਿਆ ਸੀ, ਫਾਂਸੀ ਦਾ ਹੁਕਮ ਸੁਣਾਇਆ ਗਿਆ ਸੀ, ਗੋਰਿਆਂ ਨੇ ਤਾਂ ਇਹ ਸੋਚਿਆ ਸੀ ਕਿ ਇਹਨੇ ਆਵਾਜ਼ ਚੁੱਕੀ ਹੈ ਤੇ ਇਹਨੂੰ ਖਤਮ ਕਰ ਦਿਓ ਤੇ ਆਵਾਜ਼ ਨੱਪੀ ਜਾਏਗੀ। ਪਰ ਉਹਦਾ ਅਸਰ ਕੀ ਹੋਇਆ? ਉਲਟਾ ਹੋਇਆ ਕਿ ਇੱਕ ਭਗਤ ਸਿੰਘ ਨੂੰ ਉਹਨਾਂ ਨੇ ਅੰਦਰ ਡੱਕਿਆ ਤੇ ਕਰੋੜਾਂ ਭਗਤ ਸਿੰਘ ਨੇ ਬਾਹਰ ਜਨਮ ਲੈ ਲਿਆ ਔਰ ਉਸ ਲਹਿਰ ਨੇ ਦੇਸ਼ ਨੂੰ ਆਜ਼ਾਦੀ ਦਵਾ ਕੇ ਹੀ ਛੱਡੀ ਸੀ। ਸੇਮ ਹੁਣ ਹੋਣਾ ਭਾਜੀ, ਇੱਕ Arvind Kejriwal ਉਹਨਾਂ ਨੇ ਅੰਦਰ ਡੱਕਿਆ, ਆ ਦੇਖੋ ਹਜ਼ਾਰਾਂ ਕਰੋੜਾਂ ਕੇਜਰੀਵਾਲ ਜਿਹੜੇ ਨੇ ਬਾਹਰ ਪੈਦਾ ਹੋ ਗਏ ਨੇ, ਕਿਉਂਕਿ ਕੇਜਰੀਵਾਲ ਇੱਕ ਇਨਸਾਨ ਨਹੀਂ ਹੈ, ਉਹ ਇੱਕ ਸੋਚ ਹੈ। ਉਸ ਸੋਚ ਤੇ ਸਾਰਾ ਪਹਿਰਾ ਦਿੱਤਾ ਜਾ ਰਿਹਾ। ਨਾ ਇਨਸਾਫੀ ਦੇ ਖਿਲਾਫ ਉਹ ਬੰਦੇ ਨੇ ਆਵਾਜ਼ ਚੁੱਕੀ ਸੀ, ਨਾ ਇਨਸਾਫੀ ਦੇ ਖਿਲਾਫ ਹਮੇਸ਼ਾ ਉਹ ਬੰਦਾ ਲੜਦਾ ਆਇਆ ਤੇ ਜਿਹੜੀ ਉਹਦੀ ਟੀਮ ਆ, ਉਹ ਵੀ ਨਾ ਇਨਸਾਫੀ ਦੇ ਖਿਲਾਫ ਹਮੇਸ਼ਾ ਲੜਦੀ ਹੀ ਰਹੇਗੀ। ਅੱਜ ਦਾ ਜਿਹੜਾ ਸਾਡਾ ਹਵਨ ਯੱਗ ਹੈ, ਅੱਜ ਦਾ ਜਿਹੜਾ ਸਾਡਾ ਵਰਤ ਆ, ਉਹ ਸਾਡਾ ਤਹਿ ਦਿਲੋਂ ਆ ਕਿ ਅਸੀਂ ਪਰਮਾਤਮਾ ਅੱਗੇ ਵੀ ਅਰਦਾਸ ਕਰਨੇ ਆ ਕਿ ਜਿਹੜਾ ਇਨਸਾਫ ਆ ਉਹ ਹਮੇਸ਼ਾ ਹੁੰਦਾ ਆਇਆ, ਅੱਗੇ ਵੀ ਹੁੰਦਾ ਰਹੇ ਤੇ ਕੇਜਰੀਵਾਲ ਸਾਹਿਬ ਨੂੰ ਇਨਸਾਫ ਮਿਲੇ, ਜ਼ਮਾਨਤ ਮਿਲੇ, ਉਹਨਾਂ ਦੇ ਉੱਤੇ ਪਾਇਆ ਈਡੀ ਵੱਲੋਂ ਝੂਠਾ ਕੇਸ ਜਿਹੜਾ ਉਹ ਖਾਰਜ ਹੋਏ ਤੇ ਕੇਜਰੀਵਾਲ ਸਾਹਿਬ ਅੱਗੇ ਨੂੰ ਵੱਡੇ ਹੋ ਕੇ ਜੇਲ੍ਹ ਚੋਂ ਬਾਹਰ ਆਉਣ।
ਸੋ ਸੋਨੀ ਸਾਹਿਬ, ਅਰੈਸਟ ਪੈ ਗਈ ਹੈ, ਸਾਰੇ ਵਰਕਰ ਜਿਹੜੇ ਨੇ ਉਹਨਾਂ ਨੇ ਕੰਪੇਨਿੰਗ ਕਰਨੀ ਸੀ, ਇਲੈਕਸ਼ਨ ਦਾ ਵੀ ਦੌਰ ਚੱਲ ਰਿਹਾ ਤੇ ਕਿਉਂ ਹੋ ਰਿਹਾ?
ਜੀ।
ਸਾਰੇ ਪੰਜਾਬ ਦੇ ਵਿੱਚ ਹੀ ਅਰਦਾਸਾਂ ਹੋ ਰਹੀਆਂ ਨੇ, ਪਾਠ ਹੋ ਰਹੇ, ਹਵਨ ਜੱਗ ਹੋ ਰਹੇ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਸਹੀ ਦੇ ਵਾਸਤੇ ਹਮੇਸ਼ਾ ਹਵਨ ਯੱਗ ਹੀ ਹੁੰਦੇ ਨੇ, ਗਲਤ ਦੇ ਵਾਸਤੇ ਦਾਦਾਗਿਰੀ ਹੁੰਦੀ ਹੈ, ਸਮਝਦੇ ਹੋ ਕਿਉਂਕਿ ਅਸੀਂ ਸਹੀ ਦੇ ਨਾਲ ਆ, ਇਸ ਲਈ ਅਸੀਂ ਹਵਨ ਯੱਗ ਤੇ ਯਕੀਨ ਕਰਨੇ, ਪਰਮਾਤਮਾ ਤੇ ਯਕੀਨ ਕਰਨੇ, ਸੁਪਰੀਮ ਕੋਰਟ ਤੇ ਯਕੀਨ ਕਰਨੇ, ਆਪਣੀ ਨਿਆਂਪਾਲਿਕਾ ਤੇ ਯਕੀਨ ਕਰਨੇ, ਕਿਉਂਕਿ ਅਸੀਂ ਸਹੀ ਦੇ ਨਾਲ ਆ।
ਜੀ?
ਇਸ ਕਰਕੇ ਅਸੀਂ ਸਹੀ ਰਸਤੇ ਤੇ ਆ, ਸਹੀ ਬੰਦੇ ਦੇ ਨਾਲ ਆ, ਸਹੀ ਸੋਚ ਦੇ ਨਾਲ ਆ, ਇੱਕ ਸਹੀ ਮੰਥਨ ਤੇ ਤੁਰੇ ਦੇ ਆ ਔਰ ਇਨਸਾਫ ਲੈ ਕੇ ਹੀ ਹਟਾਂਗੇ।
ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ ਐਦਾਂ ਹੀ ਰਹੂਗਾ?
ਬਿਲਕੁਲ ਜੀ, ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ ਉਨੀ ਦੇਰ ਤੱਕ ਇਹ ਸਭ ਕੁਝ ਚੱਲੇਗਾ। ਵਰਕਰਾਂ ਦਾ ਜੋਸ਼ ਦਿਨ ਬ ਦਿਨ ਵਧੇਗਾ, ਨਾ ਕਿ ਘਟੇਗਾ, ਕਿਉਂਕਿ ਨਾ ਇਨਸਾਫੀ ਦੇ ਖਿਲਾਫ ਲੜਾਈਆਂ ਬੜੀਆਂ ਬੜੀਆਂ ਲੰਬੀਆਂ ਹੋ ਜਾਂਦੀਆਂ ਭਾਜੀ। ਅਸੀਂ ਇਤਿਹਾਸ ਵੇਖਿਆ ਵਾ, ਲੜਾਈਆਂ ਜਿਹੜੀਆਂ ਬਹੁਤ ਲੰਬੀਆਂ ਚੱਲ ਜਾਂਦੀਆਂ ਨੇ, ਪਰ ਐਂਡ ਇਨਸਾਫ ਜਿਹੜਾ ਵਾ ਉਹ ਬੰਦੇ ਨੂੰ ਮਿਲਦਾ ਹੀ ਮਿਲਦਾ ਵਾ। ਇਨਸਾਫ ਦੀ ਜਿੱਤ ਹੁੰਦੀ ਹੈ, ਨਾ ਇਨਸਾਫੀ ਦੀ ਹਾਰ ਹੁੰਦੀ ਆ। ਹਮੇਸ਼ਾ ਤਸ਼ੱਦਦ ਕਰਨ ਵਾਲਾ ਜਿਹੜਾ ਵਾ ਉਹ ਝੁਕਦਾ ਵਾ, ਜਿਹਦੇ ਤੇ ਤਸ਼ੱਦਦ ਹੁੰਦੀ ਆ ਉਹ ਹੀਰੋ ਬਣ ਕੇ ਹੋਰ ਬਾਹਰ ਉੱਭਰ ਕੇ ਆਉਂਦਾ।
ਸੋ ਹੋਰ ਵੀ ਮੈਂਬਰ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਕਹਿਣਾ? ਸੋ ਨਮਸਕਾਰ ਭਾਜੀ।
ਨਮਸਕਾਰ।
ਕੀ ਨਾਮ ਜੀ?
ਭਾਰਤ ਅਗਰਵਾਲ, ਐਡਵੋਕੇਟ, ਬਟਾਲਾ।
ਭਾਰਤ ਜੀ, ਕਿੱਦਾਂ ਦੇਖਦੇ ਹੋ ਕਿ ਪ੍ਰਣ ਕਰ ਲਿਆ ਸਾਰੀ ਟੀਮ, ਸਮੁੱਚੀ ਟੀਮ ਨੇ, ਵਰਕਰਾਂ ਨੇ ਕਿ ਆਪਾਂ ਵਰਤ ਰੱਖਣਾ ਇੱਕ ਦਿਨ ਦਾ, ਹਵਨ ਜੱਗ ਵੀ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਸਰ, ਜਿਹੜਾ Arvind Kejriwal ਹੈ ਇੱਕ ਲਹਿਰ ਹੈ ਸੱਚਾਈ ਦੀ। ਅਗਰ ਇਹ ਲਹਿਰ ਨੂੰ ਵਧਣ ਨਾ ਦਿੱਤਾ ਗਿਆ ਤੇ ਆਉਣ ਵਾਲਾ ਭਵਿੱਖ ਜਿਹੜਾ ਦੇਸ਼ ਦਾ ਉਹ ਬਹੁਤ ਮਾੜਾ ਹੋਏਗਾ। ਜਿਹੜਾ ਕਿ 2024 ਚ ਤੁਹਾਨੂੰ ਇਹ ਜਿਹੜੀ ਲਹਿਰ ਹੈ ਇੱਕ ਨਵਾਂ ਰੂਪ ਤੁਹਾਨੂੰ ਪੂਰੇ ਇੰਡੀਆ ਦਾ ਦੇਖਣ ਨੂੰ ਮਿਲੇਗਾ ਇਹਦੇ 'ਚ।
ਜੀ ਜੀ। ਸੋ ਹਵਨ ਜੱਗ ਵੀ ਕਰਵਾਇਆ ਗਿਆ ਤੇ ਉਹਨਾਂ ਦੀ ਜਿਹੜੀ ਹੈ ਲੰਮੀ ਉਮਰ ਵਾਸਤੇ ਵੀ ਤੇ ਰਿਹਾਈ ਵਾਸਤੇ ਵੀ ਜਿਹੜਾ ਕਰ ਰਹੇ, ਇਹਦੇ ਉੱਤੇ ਇਲੈਕਸ਼ਨਾਂ ਦੀ ਕੰਪੇਨਿੰਗ ਤੇ ਨਹੀਂ ਕੋਈ ਅਸਰ ਪਾਊਗਾ?
ਨਹੀਂ ਸਰ, ਇਹਦਾ ਇਲੈਕਸ਼ਨ ਦਾ ਮੈਨੂੰ ਕੋਈ ਅਸਰ ਨਹੀਂ ਜਿਹੜਾ ਕਿ ਇਲੈਕਸ਼ਨ ਲੈ ਕੇ ਤੁਸੀਂ ਮੁੱਦਾ ਕਹਿ ਰਹੇ ਹੋ ਉਹ ਇੱਕ ਸੈਪਰੇਟ ਇਸ਼ੂ ਹੈ।
ਜੀ।
ਇਹ ਬੀਜੇਪੀ ਨੇ ਪ੍ਰੋਪਗੈਂਡਾ ਬਣਾਇਆ ਵਾ, ਜਿਹੜੀ ਵੀ ਪਾਰਟੀ ਉਹਦੇ ਖਿਲਾਫ ਆਵਾਜ਼ ਚੁੱਕਦੀ ਏ ਉਹ ਤੇ ਈਡੀ ਪਵਾ ਦੋ, ਜੇਲ੍ਹ 'ਚ ਭੇਜ ਦੋ। ਇਹ ਉਹਦੇ ਖਿਲਾਫ ਹੁਣ ਜਿਹੜੀ ਜੱਗ ਜ਼ਾਹਿਰ ਹੋ ਚੁੱਕੀ ਗੱਲ, ਹੁਣ ਲੋਕੀ ਸਮਝ ਗਏ ਨੇ ਸਾਰੀਆਂ ਬੀਜੇਪੀ ਦੀ ਚਾਲਾਂ ਨੂੰ, ਈਡੀ ਨੂੰ ਸਮਝ ਗਏ ਆ। ਜਿਹੜੇ ਕਿ ਅੱਜ ਕੱਲ੍ਹ ਦੇਖਦੇ ਪਏ ਉਹ ਸਮਾਜਿਕ ਤੱਤਵ ਜਿਹੜੇ ਨਸ਼ਾ ਵੇਚਦੇ ਆ, ਹੋਰ ਗਲਤ ਕੰਮ ਕਰਦੇ ਆ, 3 ਮਹੀਨੇ 4 ਮਹੀਨੇ ਕੋਠੀ ਪਾ ਲੈਂਦੇ ਆ, ਗੱਡੀਆਂ ਲੈ ਲੈਂਦੇ ਆ, ਸ਼ੋਕਰ ਬਣ ਜਾਂਦੇ ਆ, ਉਹਨਾਂ ਨੂੰ ਈਡੀ ਕਦੀ ਪੁੱਛਦੀ ਤੁਹਾਡੇ ਪੈਸੇ ਕਿੱਥੋਂ ਆਏ? ਤੇ ਜਿਹੜੇ ਕਿ ਇਹੋ ਜਿਹੇ ਸੁਪਰੀਮੋ ਲੀਡਰ ਹੁੰਦੇ ਨੇ, ਬਿਲਕੁਲ ਮਤਲਬ ਇਮਾਨਦਾਰ ਹੁੰਦੇ ਆ, ਉਹਨਾਂ ਨੂੰ ਝੱਟ ਈਡੀ ਪੈ ਜਾਂਦੀ ਹੈ, ਚਲੋ ਜੇਲ੍ਹ ਦੇ ਅੰਦਰ ਜਾਂ ਸਾਡੀ ਪਾਰਟੀ ਜੁਆਇਨ ਕਰੋ।
ਜੀ, ਕੀ ਕਹਿਣਾ ਚਾਹੁੰਦੇ ਹੋ ਫਿਰ ਜਿਹੜੇ ਤੁਹਾਡੇ ਸਮਰਥਕ ਨੇ ਸਾਰੇ ਪੰਜਾਬ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਹਵਨ ਜੱਗ ਹੋ ਰਹੇ ਨੇ, ਪਾਠ ਕਰਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰੀ ਸਾਰੇ ਅੱਗੇ ਅਪੀਲ ਹੈ, ਹੌਸਲਾ ਆਪਣਾ ਬਣਾਏ ਰੱਖੋ ਔਰ ਵੱਧ ਚੜ੍ਹ ਕੇ ਅੱਗੇ ਆਓ। ਆਉਣ ਵਾਲੇ 2024 ਚੋਣਾਂ 13 ਬਾਏ 13, 13 ਚੋਂ 13 ਸੀਟਾਂ ਆਮ ਆਦਮੀ ਪਾਰਟੀ ਦੀ ਆਉਣਗੀਆਂ।
ਸੋ ਗੱਲਬਾਤ ਕੀਤੀ ਹੈ, ਹੋਰ ਵੀ ਮੈਂਬਰ ਨੇ ਮੌਜੂਦ ਹੈ, ਗੱਲਬਾਤ ਕਰਦੇ, ਕੀ ਕਹਿਣਾ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੈਂ ਪਰਮਜੀਤ ਸਿੰਘ ਸੋਹਲ, ਪ੍ਰਭਾਰੀ ਹਲਕਾ ਕਾਦੀਆਂ।
ਜੀ, ਕੀ ਕਹਿਣਾ ਚਾਹੁੰਦੇ ਜੀ?
ਮੈਂ ਇਹ ਗੱਲ ਕਹਿਣਾ ਚਾਹੁੰਦਾ, ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਬੀਜੇਪੀ ਦੀ ਬੁਖਲਾਹਟ।
ਜੀ।
ਦੇਸ਼ ਵਿੱਚ ਕੇਜਰੀਵਾਲ ਸਾਹਿਬ ਇੱਕ ਬ੍ਰਾਂਡ ਬਣ ਚੁੱਕੇ ਨੇ ਡਿਵੈਲਪਮੈਂਟ ਤੇ, ਸਿਹਤ ਸਹੂਲਤਾਂ ਤੇ ਤੇ ਐਜੂਕੇਸ਼ਨ ਤੇ। ਦੇਸ਼ ਵਿੱਚ ਇਹ ਚੀਜ਼ਾਂ ਬਹੁਤ ਜ਼ਰੂਰੀ ਸਨ ਜਿਹੜੀਆਂ ਅੱਜ ਤੱਕ 70 ਸਾਲ ਤੋਂ ਪਹਿਲਾਂ ਕਿਸੇ ਨੇ ਨਹੀਂ ਕੀਤੀਆਂ। ਇੱਕ ਮਸੀਹਾ ਇਨਸਾਨ ਉੱਠਿਆ ਜਿਸ ਨੇ ਕਰ ਵਿਖਾਇਆ। ਬੀਜੇਪੀ ਨੂੰ ਇਸ ਚੀਜ਼ ਦਾ ਬਹੁਤ ਵੱਡਾ ਡਰ ਹੈ, ਜਿਸ ਤਰ੍ਹਾਂ ਹੀ ਕਹਿੰਦੇ ਹਾਏ ਓ ਰੱਬਾ, ਹਾਏ ਓ ਰੱਬਾ, ਬੀਜੇਪੀ ਦੇ ਅੰਦਰ ਇਹ ਆ ਗਈ ਹਾਏ ਓ ਰੱਬਾ, ਕੇਜਰੀਵਾਲ ਨੇ ਪਤਾ ਨਹੀਂ ਕੀ ਕਰ ਦੇਣਾ। ਇੱਕ ਕੇਜਰੀਵਾਲ ਅੱਜ ਬੰਦ ਕੀਤਾ, ਹਜ਼ਾਰਾਂ ਕਰੋੜਾਂ ਕੇਜਰੀਵਾਲ ਅੱਜ ਜਨਮ ਲੈ ਚੁੱਕੇ ਨੇ। ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਸੀ, ਪਰ ਉਹ ਖੁਦ ਅੱਜ ਕੇਜਰੀਵਾਲ ਬਣ ਗਏ ਨੇ। ਤੁਸੀਂ ਗੱਲ ਕਰ ਰਹੇ ਹੋ ਲੋਕ ਸਭਾ ਦੇ ਪੰਜਾਬ ਦੀ ਚੋਣਾਂ ਦੀ ਗੱਲ ਕਰ ਰਹੇ ਹੋ। ਮੈਂ ਪੰਜਾਬ ਤੇ ਰਹਿਣ ਵਾਲਾ, ਮੈਂ ਪੰਜਾਬ ਦੀ ਗੱਲ ਕਰਾਂਗਾ। ਅੱਜ ਤੋਂ 20-25 ਦਿਨ ਪਹਿਲਾਂ ਜਦ ਕੇਜਰੀਵਾਲ ਸਾਹਿਬ ਅੰਦਰ ਨਹੀਂ ਸਨ, ਬਾਹਰ ਸਨ, ਤਾਂ ਜਿਹੜੇ ਸਾਡੇ ਵਲੰਟੀਅਰ ਚ ਉਹ ਸਪਿਰਿਟ ਘੱਟ ਸੀ। ਅੱਜ ਆਮ ਆਦਮੀ ਪਾਰਟੀ ਵਲੰਟੀਅਰ ਆਪਣੇ ਆਪ ਨੂੰ ਕੇਜਰੀਵਾਲ ਸਮਝ ਕੇ ਲੋਕ ਸਭਾ ਦੀ ਇਲੈਕਸ਼ਨ ਲੜੇਗਾ ਅਤੇ 13-0 ਦਾ ਨਾਰਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਨੇ ਅਤੇ ਕੇਜਰੀਵਾਲ ਸਾਹਿਬ ਨੇ ਦਿੱਤਾ, ਉਹ ਸੱਚ ਕਰਕੇ ਵਿਖਾਏਗਾ।
ਸੋ ਗੱਲਬਾਤ ਕੀਤੀ ਹੈ ਜੀ। ਜਿੰਦਾਬਾਦ। ਉਹਨਾਂ ਨੇ ਕਿਹਾ ਹੈ ਕਿ ਘਰ ਘਰ ਕੇਜਰੀਵਾਲ ਹੋਈ ਵਾਸਤੇ ਐਦਾਂ ਹੀ ਜਿਹੜਾ ਹੈ ਉਪਰਾਲਾ ਚੱਲਦਾ ਰਹੇਗਾ। ਸੋ ਰਕੇਸ਼ ਕੁਮਾਰ ਤੁਲੀ ਬਟਾਲੇ ਤੋਂ ਨੇ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਅੱਜ ਜਿਹੜਾ ਇੱਕ ਦਿਨ ਦਾ ਜਿਹੜਾ ਹੈ ਵਰਤ ਵੀ ਰੱਖਿਆ ਜਾਏਗਾ। ਸੋ ਹੋਰ ਵੀ ਮੈਂਬਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ, ਕਿਉਂਕਿ ਬੜਾ ਵੱਡਾ ਪ੍ਰਣ ਹੈ ਕਿ ਇੱਕ ਦਿਨ ਦਾ ਵਰਤ ਰੱਖਣਾ, ਘਰ ਘਰ ਕੇਜਰੀਵਾਲ। ਤਸਵੀਰਾਂ ਵੀ ਤੁਹਾਨੂੰ ਫੇਰ ਇੱਕ ਵਾਰੀ ਦਿਖਾ ਦਾਂਗੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸੋ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ।
ਨਮਸਕਾਰ।
ਕੀ ਨਾਮ ਜੀ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੋਦੀ ਸਰਕਾਰ ਜਿਹੜੀ ਹੈ ਇੱਕ ਘਬਰਾਈ ਹੋਈ ਹੈ ਕੇਜਰੀਵਾਲ ਸਾਹਿਬ ਤੋਂ।
ਜੀ।
ਉਹਨਾਂ ਨੂੰ ਪਤਾ ਹੋਵੇ ਇਸ ਇਲੈਕਸ਼ਨ ਦੇ ਵਿੱਚ ਜੇ ਆਪਾਂ ਕੁਝ ਜਿੱਤਣਾ ਵਾ ਤੇ ਕੇਜਰੀਵਾਲ ਸਾਹਿਬ ਨੂੰ ਪਿੱਛੇ ਰੱਖਣਾ ਪੈਣਾ ਵਾ। ਇਸ ਲਈ ਉਹਨਾਂ ਨੇ ਈਡੀ ਦਾ ਪਾ ਕੇ ਤੇ ਕੇਜਰੀਵਾਲ ਸਾਹਿਬ ਨੂੰ ਅੰਦਰ ਭੇਜਿਆ ਵਾ ਤੇ ਆਪਾਂ ਉਹਨਾਂ ਦੇ ਸਮਰਥਨ ਵਾਸਤੇ ਇੱਕ ਹਵਨ ਯੱਗ ਰੱਖਿਆ ਵਾ ਔਰ ਸਾਰੀ ਪਾਰਟੀ, ਸਾਰਾ ਜਿਹੜਾ ਯੁਵਾ ਵਾ, ਸਾਰਾ ਕੇਜਰੀਵਾਲ ਨੂੰ ਚਾਹੁੰਦਾ ਵਾ। ਉਹ ਜਿੰਨਾ ਮਰਜ਼ੀ ਯਤਨ ਕਰ ਲੈਣ, ਲੇਕਿਨ ਜਿਹੜੀ ਸੱਚ ਹੈ, ਸੱਚ ਦਬਾਉਂਦਾ ਨਹੀਂ ਹੈ, ਸੱਚ ਹਮੇਸ਼ਾ ਹੀ ਉੱਭਰ ਕੇ ਆਉਂਦਾ ਵਾ।
ਸੋ ਹੋਰ ਵੀ ਮੈਂਬਰ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਜੀ?
ਸਰਦੂਲ ਸਿੰਘ ਸਰ।
ਸਰਦੂਲ ਜੀ, ਕਿੱਦਾਂ ਦੇਖਦੇ ਹੋ ਕਿ ਆਮ ਪਾਰਟੀ ਜਿਹੜੀ ਚਟਾਨਾਂ ਵਾਂਗ ਜਿਹੜੀ ਖੜੀ ਹੈ ਸੁਪਰੀਮੋ ਦੇ ਹੱਕ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਇਹ ਸੱਚ ਹੈ ਜੀ। ਔਰ ਸੱਚ ਜਿਹੜਾ ਵਾ, ਇਹ ਮੁੱਢੋਂ ਹੀ ਚੁੱਭਦਾ ਆਇਆ ਔਰ ਉਹਦੇ ਨਾਲ ਸੱਚ ਨਾਲ ਧੱਕੇਸ਼ਾਹੀਆਂ ਹੁੰਦੀਆਂ ਆਈਆਂ।
ਜੀ। ਜੀ।
ਅੱਜ ਵੇਖੋ ਨਾ, ਜਿਹੜੇ ਦੂਜੀਆਂ ਪਾਰਟੀਆਂ ਦੇ ਬੰਦੇ ਇੰਨੇ ਇੰਨੇ ਧੋਖੇ ਕਰਤੇ, ਇੰਨੀਆਂ ਇੰਨੀਆਂ ਜਾਇਦਾਦਾਂ ਬਣਾਈਆਂ, ਉਹਨਾਂ ਨੂੰ ਈਡੀ ਨੇ ਜਦੋਂ ਸੁਨੇਹਾ ਭੇਜਿਆ ਤੇ ਉਹ ਉੱਧਰ ਰਲ ਗਏ, ਉਹਨਾਂ ਤੇ ਕੋਈ ਕੇਸ ਨਹੀਂ।
ਜੀ।
ਸਾਡੇ Arvind Kejriwal ਜੀ ਰਾਸ਼ਟਰੀ ਪ੍ਰਧਾਨ, ਟੀਨ ਨਹੀਂ ਮੰਨੀ ਤੇ ਉਹਨਾਂ ਨੂੰ ਜ਼ਬਰਦਸਤੀ ਅੰਦਰ ਦੇ ਦਿੱਤਾ। ਇਹ ਸ਼ਰਮ ਵਾਲੀ ਗੱਲ ਹੈ। ਇਹ ਕੋਈ ਦੇਸ਼ ਵਾਸਤੇ ਚੰਗੀ ਗੱਲ ਨਹੀਂ ਹੈ, ਕਿਉਂਕਿ ਦੇਸ਼ ਵਾਸਤੇ ਚੰਗੀ ਗੱਲ ਇਹ ਆ ਕਿ ਜਿਹੜਾ ਇਮਾਨਦਾਰ ਬੰਦਾ ਹੈ, ਉਹਦੀ ਆਹ ਪਿੱਠ ਥਾਪਣੀ ਹੈ। ਉਹਦੀ ਜਦੋਂ ਪਿੱਠ ਥਾਪਾਂਗੇ, 10 ਬੰਦੇ ਹੋਰ ਉਹਦੇ ਨਾਲ ਲੱਗਣਗੇ ਤੇ ਉਹਦੇ ਵਿੱਚ ਨੁਕਸਾਨ ਸਾਡੇ ਦੇਸ਼ ਦਾ ਨਹੀਂ, ਸਗੋਂ ਭਲਾਈ ਦੀ ਗੱਲ ਹੈ। ਮੈਂ ਸਮਝਦਾ ਕਿ ਇਹ ਬਹੁਤ ਬੁਰੀ ਗੱਲ ਹੈ। ਮਾਨ ਸਾਹਿਬ ਪੰਜਾਬ ਦੇ ਵਿੱਚ ਜੋ ਕੰਮ 75 ਸਾਲਾਂ 'ਚ ਨਹੀਂ ਹੋਏ, ਉਹ ਕੰਮਾਂ ਨੂੰ ਲੈ ਕੇ ਇੰਨੀ ਜਦੋਜਹਿਦ ਕਰਦੇ ਨੇ ਬਈ। ਔਰ ਮੈਂ ਅੱਜ ਖੁੱਲ੍ਹ ਕੇ ਕਹਿਣਾ ਚਾਹਾਂਗਾ, ਕੁਝ ਬੜੇ ਬੜੇ ਮੂਰਖ ਲੋਕ ਚੰਗੇ ਬੰਦੇ ਨੂੰ ਵੱਧ ਘੱਟ ਬੋਲਦੇ, ਮੈਂ ਸਮਝਦਾ ਕਿ ਉਹ ਘਰ ਦੇ ਵਿੱਚ ਵੀ ਬੇਸ਼ਰਮ ਹੋਣਗੇ, ਜਿਹੜੇ ਚੰਗਿਆਈ ਨੂੰ ਦੂਰ ਕਰਕੇ ਤੇ ਬੁਰਾਈ ਨੂੰ ਅੱਗੇ ਲਿਆਉਣ ਤੇ ਹਾਹਾਕਾਰ ਕਰਦੇ ਨੇ। ਇਹ ਚੰਗੀਆਂ ਗੱਲਾਂ ਨਹੀਂ ਹੈ।
ਸੋ ਤੁਲੀ ਸਾਹਿਬ ਨੇ ਵੀ ਉਪਰਾਲਾ ਕੀਤਾ, ਸਾਰੀ ਸਮੁੱਚੀ ਟੀਮ ਉਹਨਾਂ ਦੇ ਨਾਲ ਹੈ, ਕੀ ਕਹਿਣਾ ਚਾਹੁੰਦੇ ਹੋ?
ਤੁਲੀ ਸਾਹਿਬ ਨੇ ਜੋ ਉਪਰਾਲਾ ਕੀਤਾ, ਉਹ ਦਿਲ ਤੋਂ ਕੀਤਾ।
ਜੀ।
ਉਹ ਕੋਈ ਇਹ ਨਹੀਂ ਆ ਕਿ ਕਿਸੇ ਨੂੰ ਵਿਖਾਵਾ ਹੈ ਦਿਲ ਤੋਂ ਕੀਤਾ ਹੈ।
ਜੀ।
ਔਰ ਜਿੰਨੇ ਵੀ ਵੀਰ ਸਾਡੇ ਪੂਰੀ ਟੀਮ ਆਈ ਹੋਈ ਹੈ, ਉਹ ਵੀ ਕੇਜਰੀਵਾਲ ਸਾਹਿਬ ਦੇ ਹੁਕਮਾਂ ਦੇ ਨਾਲ ਹੀ ਸਭ ਕੁਝ ਕਰ ਰਹੀ ਹੈ। ਔਰ ਅਸੀਂ ਚਾਹਾਂਗੇ, ਅਸੀਂ ਇੱਥੇ ਭੋਲੇ ਦੇ ਦਰਬਾਰ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਗੁਰੂ ਧਾਮ ਤੇ ਖੜੇ ਹਾਂ। ਸੱਚਾਈ ਦੀ ਜਿੱਤ ਹੁੰਦੀ ਹੈ ਜੀ। ਔਰ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਆਪਣੇ ਹੱਥਾਂ ਦੇ ਵਿੱਚ ਲਏਗਾ, ਸਭ ਕੰਮ ਠੀਕ ਹੋਣਗੇ। ਭਰੋਸਾ ਰੱਖਣ ਦੀ ਲੋੜ ਹੈ, ਭਰੋਸਾ ਰੱਖੀਏ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਅਸੀਂ ਸਾਰੇ ਉਹਨਾਂ ਦੇ ਨਾਲ ਆ ਤੇ ਆਸ ਕਰਦੇ ਆ ਜਲਦ ਤੋਂ ਜਲਦ ਜਿਹੜੇ ਨੇ ਉਹ ਬਾਹਰ ਆਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।